Jagjit Singh Dallewal ਦੇ ਮਰਨ ਵਰਤ ਦਾ ਅੱਜ ਉੱਨੀਵਾਂ ਦਿਨ ਹੈ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਡੱਲੇਵਾਲ ਦੀ ਸਿਹਤ ਤੇ ਡਾਕਟਰ ਲਗਾਤਾਰ ਨਜ਼ਰ ਰੱਖ ਰਹੇ ਨੇ। ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਦਾ ਮੋਰਚਾ ਜਾਰੀ ਹੈ ਤੇ ਉੱਥੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ ਉੱਨੀਵੇਂ ਦਿਨ ਦੇ ਵਿੱਚ ਸ਼ਾਮਲ ਹੋਇਆ ਹੈ ਤੇ ਉਹਨਾਂ ਦੀ ਸਿਹਤ ਦਿਨ ਬ ਦਿਨ ਡਾਊਨ ਜਾ ਰਹੀ ਹੈ। ਡਾਕਟਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਇਲੈਂਟ ਅਟੈਕ ਦਾ ਖਤਰਾ ਵਧਿਆ ਹੋਇਆ ਹੈ। ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਦਾ ਮੋਰਚਾ ਜਾਰੀ ਹੈ। ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਜਗਜੀਤ ਸਿੰਘ ਡੱਲੇਵਾਲ ਜੋ ਕਿ ਹਾਲਤ ਨਾਜ਼ੁਕ ਦੇ ਚਲਦਿਆਂ ਵੀ ਚੜ੍ਹਦੀ ਕਲਾ ਦਾ ਹੋਕਾ ਦੇ ਰਹੇ ਨੇ। ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਦੇ ਵੱਲੋਂ ਮੋਰਚਾ ਦਿੱਤਾ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਉੱਨੀਵਾਂ ਦਿਨ ਹੈ ਤੇ ਉੱਥੇ ਹੀ ਬੀਤੇ ਦਿਨ ਰਾਕੇਸ਼ ਟਿਕੈਤ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਉਹਨਾਂ ਦੀ ਸਿਹਤ ਦਾ ਹਾਲਚਾਲ ਜਾਣਿਆ ਗਿਆ ਸੀ। ਸਹਿਯੋਗੀ ਕਮਲਦੀਪ ਸਿੰਘ ਖਨੌਰੀ ਬਾਰਡਰ ਤੋਂ ਲਾਈਵ ਅਪਡੇਟ ਸਾਡੇ ਨਾਲ ਸਾਂਝਾ ਕਰਨਗੇ। ਕਮਲਦੀਪ ਦਾ ਰੁਖ ਕਰ ਲੈਂਦੇ ਹਾਂ। ਕਮਲ, ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਮਰਨ ਵਰਤ ਦਾ ਅੱਜ ਉੱਨੀਵਾਂ ਦਿਨ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਿਨ ਬ ਦਿਨ ਡਾਊਨ ਜਾ ਰਹੀ ਹੈ, ਹਾਲਾਂਕਿ ਫਿਰ ਵੀ ਚੜ੍ਹਦੀ ਕਲਾ ਦਾ ਹੋਕਾ ਜਗਜੀਤ ਸਿੰਘ ਡੱਲੇਵਾਲ ਦੇ ਰਹੇ ਨੇ। ਕਿਹੋ ਜਿਹੀ ਸਥਿਤੀ ਜੋ ਖਨੌਰੀ ਬਾਰਡਰ ਦੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਦੀ ਮੌਜੂਦਾ ਸਥਿਤੀ ਇਸ ਵਕਤ ਕੀ ਹੈ?
ਬਿਲਕੁਲ ਕੁਲਵਿੰਦਰ, ਦੇਖੋ ਜਿੱਥੇ ਤੇਰਾਂ ਫਰਵਰੀ ਤੋਂ ਲਗਾਤਾਰ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਸ਼ੰਭੂ ਅਤੇ ਖਨੌਰੀ ਬਾਰਡਰ ਤੇ, ਉੱਥੇ ਇਸ ਸੰਘਰਸ਼ ਨੂੰ ਹੋਰ ਲਗਾਤਾਰ ਤਿੱਖਾ ਕੀਤਾ ਜਾ ਰਿਹਾ। ਛੱਬੀ ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਡਟੇ ਹੋਏ ਨੇ ਅਤੇ ਅੱਜ ਉਹਨਾਂ ਦੇ ਮਰਨ ਵਰਤ ਦਾ ਅੱਜ ਉੱਨੀਵਾਂ ਦਿਨ ਆ।
ਜੀ
ਉੱਨੀਵੇਂ ਦਿਨ ਦੇ ਵਿੱਚ ਅੱਜ ਮਰਨ ਵਰਤ ਸ਼ਾਮਲ ਹੋ ਚੁੱਕਿਆ। ਇਸ ਸਮੇਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਪੰਡਾਲ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਹਾਲਾਂਕਿ ਇਸ ਸਮੇਂ ਜਗਜੀਤ ਸਿੰਘ ਜੋ ਡੱਲੇਵਾਲ ਨੇ ਉਹ ਪਿੱਛੇ ਟਰਾਲੀ ਦੇ ਵਿੱਚ ਨੇ, ਕਿਉਂਕਿ ਬਾਰਾਂ ਇੱਕ ਵਜੇ ਦੇ ਤਕਰੀਬਨ ਜੋ ਡਾਕਟਰਾਂ ਦੀ ਰਾਏ ਮਸ਼ਵਰਾ ਲੈਣ ਤੋਂ ਬਾਅਦ ਹੀ ਜਿਹੜੇ ਕਿ ਵਲੰਟੀਅਰ ਨੇ ਉਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਬਾਹਰ ਲੈ ਕੇ ਆਉਂਦੇ ਨੇ। ਕੱਲ ਹਾਲਾਂਕਿ ਕਾਫੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਆਗੂ ਇੱਥੇ ਪਹੁੰਚੇ ਸਨ, ਕੁਝ ਮਿਲਣ ਵਾਲੇ ਇੱਥੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਜਦੋਂ ਮੁਲਾਕਾਤ ਕੀਤੀ ਜਾਣੀ ਸੀ ਤਾਂ ਇਸ ਕਰਕੇ ਕੱਲ ਜੋ ਬੈੱਡ ਸੀਗਾ ਪੰਡਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਲਗਾ ਦਿੱਤਾ ਗਿਆ ਸੀਗਾ। ਹਾਲਾਂਕਿ ਕੱਲ ਤੱਕ ਜੋ ਪਾਣੀ ਸੀਗਾ, ਨਾਰਮਲ ਪਾਣੀ ਕਹਿ ਸਕਦੇ ਆਮ ਤਰ੍ਹਾਂ ਜਿਸ ਤਰੀਕੇ ਨਾਲ ਪੀਂਦੇ ਆ ਉਸ ਤਰੀਕੇ ਰਾਹੀਂ ਜਗਜੀਤ ਸਿੰਘ ਡੱਲੇਵਾਲ ਪੀ ਰਹੇ ਸਨ, ਪਰ ਰਾਤ ਸ਼ਾਮ ਨੂੰ ਜਦੋਂ ਦੇਰ ਸ਼ਾਮ ਨੂੰ ਡਾਕਟਰਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਹੁਣ ਪਾਣੀ ਵੀ ਪੂਰੇ ਇੱਕਦਮ ਜਿਹੜਾ ਕਿ ਨਹੀਂ ਲੰਘ ਰਿਹਾ, ਜੇਕਰ ਇੱਕਦਮ ਪਾਣੀ ਪੀਂਦੇ ਨੇ ਤਾਂ ਉਲਟੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਚਰਬੀ ਹੀ ਚਰਬੀ ਨੂੰ ਅੰਦਰੋਂ ਖਾ ਰਹੀ ਹੈ। ਦੂਸਰਾ, ਕੈਂਸਰ ਦੀ ਉਹ ਦਵਾਈ ਨਹੀਂ ਲੈ ਰਹੇ ਤਾਂ ਇਸ ਕਰਕੇ ਕਿਡਨੀਆਂ ਦੇ ਉੱਪਰ ਅਸਰ ਪੈ ਰਿਹਾ, ਹੋਰ ਜਿਹੜੇ ਕਿਸੇ ਦੇ ਸਰੀਰ ਦੇ ਅੰਗ ਨੇ ਉਹਨਾਂ ਦੇ ਉੱਪਰ ਲਗਾਤਾਰ ਅਸਰ ਪੈ ਰਿਹਾ ਅਤੇ ਪਿਛਲੇ ਅਠਾਰਾਂ ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਨੇ ਅਤੇ ਉਸ ਕਰਕੇ ਵੀ ਕਹਿ ਸਕਦੇ ਹਾਂ ਕਾਫੀ ਜਿਹੜੀ ਕਿ ਵੀਕਨੈਸ ਉਹਨਾਂ ਦੇ ਵਿੱਚ ਇਸ ਸਮੇਂ ਆ ਚੁੱਕੀ ਹੈ। ਵਲੰਟੀਅਰ ਉਹਨਾਂ ਨੂੰ ਆਪ ਜਿਹੜੇ ਕਿ ਫੜ ਕੇ ਤੋਰਦੇ ਨੇ, ਉਹਨਾਂ ਤੋਂ ਖੁਦ ਤੁਰਿਆ ਨਹੀਂ ਜਾ ਰਿਹਾ। ਤਾਂ ਬਹੁਤ ਹੀ ਇੱਕ ਭਿਆਨਕ ਚਿੰਤਾਜਨਕ ਸਥਿਤੀ ਹੈ ਜੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਬਣੀ ਹੋਈ ਹੈ। ਹਾਲਾਂਕਿ ਮਰਨ ਵਰਤ ਤੇ ਉਹ ਡਟੇ ਹੋਏ ਨੇ, ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਕਿਸਾਨੀ ਮੰਗਾਂ ਉਹ ਮੰਗਾਂ ਜੋ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਨੇ ਅਤੇ ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਇਹ ਮੋਰਚਾ ਲਗਾਇਆ ਗਿਆ ਅਤੇ ਉਹਨਾਂ ਮੰਗਾਂ ਨੂੰ ਹੀ ਲਾਗੂ ਕਰਵਾਉਣ ਵਾਸਤੇ ਉਹ ਮਰਨ ਵਰਤ ਡਟੇ ਹੋਏ ਨੇ। ਹਾਲਾਂਕਿ ਜੇਕਰ ਉਹ ਇਸ ਮੋਰਚੇ ਦੇ ਦੌਰਾਨ ਸ਼ਹਾਦਤ ਪਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਬਾਕੀ ਦੇ ਆਗੂ ਤਿਆਰ ਨੇ, ਜਿਨ੍ਹਾਂ ਦੀ ਸੂਚੀ ਕਹਿ ਸਕਦੇ ਤਿਆਰ ਹੋਈ ਹੋਈ ਹੈ ਕਿ ਉਹ ਆਗੂ ਮਰਨ ਵਰਤ ਡਟਣਗੇ, ਪਰ ਆਪਣੀਆਂ ਮੰਗਾਂ ਦਾ ਹੱਲ ਕਰਵਾ ਕੇ ਹੀ ਘਰਾਂ ਨੂੰ ਪਰਤਿਆ ਜਾਵੇਗਾ। ਕਿਉਂਕਿ ਸਵਾਮੀਨਾਥਨ ਕਮਿਸ਼ਨ ਦੀ ਜਦੋਂ ਗੱਲ ਆਉਂਦੀ ਹੈ ਤਾਂ Swaminathan commission C two plus fifty percent formula, ਉਸ ਦੇ ਨਾਲ ਸਿੱਧੇ ਤੌਰ ਤੇ ਕਿਸੇ ਦੇ ਕਿਸਾਨੀ ਇੱਕ ਫਾਇਦੇ ਦਾ ਧੰਦਾ ਬਣਦੀ ਹੋਈ ਦਿਖਾਈ ਦੇਵੇਗੀ। ਜੋ ਐਮਐਸਪੀ ਤੇ ਕਾਨੂੰਨੀ ਗਰੰਟੀ ਹੈ, ਉਸ ਦੇ ਨਾਲ ਕਿਸੇ ਦੇ ਜੋ ਵੀ ਫਸਲ ਹੋਏਗੀ ਕਿਸਾਨ ਦੀ, ਉਹ ਉਹ ਜਿਹੜੀ ਐਮਐਸਪੀ ਤੇ ਵਿਕਦੀ ਹੋਈ ਦਿਖਾਈ ਦੇਵੇਗੀ ਕਿ ਐਮਐਸਪੀ ਤੋਂ ਹੇਠਾਂ ਆ ਕਿਸਾਨ ਦਾ ਕੋਈ ਵੀ ਪ੍ਰਾਈਵੇਟ ਪਲੇਅਰ ਹੋਵੇ, ਚਾਹੇ ਕਿਸੇ ਦੇ ਕਿਸੇ ਵੀ ਤਰੀਕੇ ਦਾ ਕੋਈ ਵਿਅਕਤੀ ਹੋਵੇ, ਉਹ ਕਿਸਾਨ ਦਾ ਸ਼ੋਸ਼ਣ ਨਹੀਂ ਕਰ ਸਕਦਾ। ਸਿੱਧੇ ਤੌਰ ਤੇ ਜਿਹੜੀਆਂ ਮੁੱਖ ਤੌਰ ਤੇ ਮੇਜਰ ਮੰਗਾਂ ਨੇ, ਇਹਨਾਂ ਨੂੰ ਲੈ ਕੇ ਹਾਲਾਂਕਿ ਹੁਣ ਮੀਟਿੰਗ ਕਦੋਂ ਹੁੰਦੀ ਹੈ ਇਹ ਦੇਖਣਾ ਹੋਵੇਗਾ, ਕਿਉਂਕਿ ਇਹ ਜੋ ਮੀਡੀਆ ਦੇ ਜ਼ਰੀਏ ਕਹਿ ਕਿਹਾ ਜਾਵੇ, ਚਾਹੇ ਕਿਸੇ ਦੇ ਸੋਸ਼ਲ ਮੀਡੀਆ ਦੇ ਜ਼ਰੀਏ ਕਿਹਾ ਜਾਏ, ਤਾਂ ਉੱਥੇ ਅਕਸਰ ਜਿਹੜੇ ਕਿ ਬਿਆਨੋਬਾਜ਼ੀ ਬੀਜੇਪੀ ਦੇ ਆਗੂ ਲਗਾਤਾਰ ਕਰਦੇ ਨਜ਼ਰ ਆ ਰਹੇ ਨੇ ਕਿ ਅਸੀਂ ਮੀਟਿੰਗ ਕਰਨ ਦੇ ਲਈ ਤਿਆਰ ਹਾਂ, ਪਰ ਹਜੇ ਤੱਕ ਕੋਈ ਵੀ ਪੱਤਰ ਜੋ ਕਹਿ ਸਕਦੇ ਆ ਕਿਸਾਨਾਂ ਨੂੰ ਨਹੀਂ ਪਹੁੰਚਿਆ ਕਿ ਤੁਸੀਂ ਇਸ ਜਗ੍ਹਾ ਤੇ ਮੀਟਿੰਗ ਦੇ ਲਈ ਪਹੁੰਚੋ। ਤਾਂ ਕਿਸਾਨਾਂ ਦਾ ਸਿੱਧੇ ਤੌਰ ਤੇ ਗੱਲ ਕਹਿਣਾ ਕਿ ਤੁਸੀਂ ਸਾਨੂੰ ਪੱਤਰ ਭੇਜੋ, ਅਸੀਂ ਤੁਹਾਨੂੰ ਜਿਹੜਾ ਉਸ ਜਗ੍ਹਾ ਤੇ ਮਿਲਦੇ ਹਾਂ, ਅਸੀਂ ਉਸ ਜਗ੍ਹਾ ਤੇ ਮੀਟਿੰਗ ਕਰਨ ਦੇ ਲਈ ਤਿਆਰ ਹਾਂ। ਪਰ ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਉੱਨੀਵਾਂ ਦਿਨ ਆ ਅਤੇ ਉੱਨੀਵੇਂ ਦਿਨ ਦੇ ਵਿੱਚ ਹਾਲਾਤ ਇੰਨੇ ਨਾਜ਼ੁਕ ਬਣੇ ਹੋਏ ਨੇ ਕਿ ਡਾਕਟਰਾਂ ਦੇ ਮੁਤਾਬਿਕ ਉਹਨਾਂ ਨੂੰ ਸਾਇਲੈਂਟ ਅਟੈਕ ਵੀ ਆ ਸਕਦਾ ਹੈ।
ਜੀ
ਉਹਨਾਂ ਨੂੰ ਆਮ ਅਟੈਕ ਦੇ ਤਰ੍ਹਾਂ ਕੋਈ ਦਰਦ ਨਹੀਂ ਹੋਏਗਾ, ਬਿਲਕੁਲ ਸਾਇਲੈਂਟ ਅਟੈਕ ਹੋਏਗਾ ਅਤੇ ਪਤਾ ਵੀ ਨਹੀਂ ਲੱਗਣਾ ਉਸ ਚੀਜ਼ ਦਾ। ਤਾਂ ਉਸ ਨੂੰ ਲੈ ਕੇ ਜਿੱਥੇ ਕਹਿ ਸਕਦੇ ਆ ਰਾਜਨੀਤਿਕ ਤੌਰ ਤੇ ਕਈ ਲੀਡਰ ਕੱਲ੍ਹ ਮਿਲਣ ਆਏ ਸੀ, ਕਿਸਾਨ ਆਗੂ ਮਿਲਣ ਆਏ ਸਨ, ਹੋਰ ਜਿਹੜੇ ਸਮਾਜ ਸੇਵੀ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਾ ਹਾਲ ਜਾਣਨ ਜਾਣਨ ਵਾਸਤੇ ਆਏ ਸਨ ਅਤੇ ਉਸੇ ਤਹਿਤ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਵੀ ਜਿਹੜੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ ਅਤੇ ਉਹਨਾਂ ਵੱਲੋਂ ਵੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਾ ਹਾਲ ਚਾਲ ਜਾਣਿਆ ਜਾਵੇਗਾ।
ਬਿਲਕੁਲ ਹੂੰ ਬਿਲਕੁਲ ਕਮਲ, ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਚਿੰਤਤ ਨਜ਼ਰ ਆ ਰਹੀ ਹੈ। ਸੁਪਰੀਮ ਕੋਰਟ ਦੇਸ਼ ਦੀ ਸਰਵਉੱਚ ਅਦਾਲਤ, ਜਿੱਥੇ ਇਹ ਗੂੰਜ ਉੱਠੀ ਹੈ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਉਹਨਾਂ ਦਾ ਮਰਨ ਵਰਤ ਜ਼ਬਰਨ ਨਾ ਤੁੜਵਾਇਆ ਜਾਵੇ, ਹਾਲਾਂਕਿ ਮਰਨ ਵਰਤ ਨੂੰ ਖਤਮ ਕਰਨ ਦੇ ਲਈ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਇਆ ਜਾਵੇ। ਕਿੱਥੇ ਕਮੀ ਰਹਿ ਰਹੀ ਹੈ? ਕਿਉਂ ਨਹੀਂ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕ ਰਹੀ? ਜੇਕਰ ਸੁਪਰੀਮ ਕੋਰਟ ਇਸ ਤੇ ਤਰਕ ਦੇ ਰਹੀ ਹੈ, ਕੇਂਦਰ ਕਿਉਂ ਚੁੱਪ ਹੈ?
ਦੇਖੋ ਕੁਲਵਿੰਦਰ, ਕੇਂਦਰ ਸਰਕਾਰ ਕਹਿ ਸਕਦੇ ਹਜੇ ਤੱਕ ਜਾਂ ਤਾਂ ਝੁਕਦੀ ਹੋਈ ਨਜ਼ਰ ਨਹੀਂ ਆ ਰਹੀ, ਜਾਂ ਕਹਿ ਸਕਦੇ ਅੱਗੇ ਮੀਟਿੰਗ ਦਾ ਸੱਦਾ ਪੱਤਰ ਦੇਣ ਦੇ ਵਿੱਚ ਕਿਤੇ ਨਾ ਕਿਤੇ ਝਿਜਕ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਦੀਆਂ ਜੋ ਕਹਿ ਸਕਦੇ ਕੱਲ੍ਹ ਟਿੱਪਣੀਆਂ ਦੇਖਣ ਨੂੰ ਮਿਲੀਆਂ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਤੁੜਵਾਇਆ ਜਾਵੇ, ਹਾਲਾਂਕਿ ਧੱਕੇ ਦੇ ਨਾਲ ਨਾ ਤੁੜਵਾਇਆ ਜਾਵੇ। ਉਸ ਦੇ ਵਿੱਚ ਸਿੱਧੇ ਤੌਰ ਤੇ ਸੀ ਕਿ ਰਾਬਤਾ ਬਣਾ ਕੇ ਇਹ ਗੱਲ ਕੀਤੀ ਜਾਵੇ ਜਾਂ ਕੋਈ ਕੇਂਦਰ ਸਰਕਾਰ ਸੂਬਾ ਸਰਕਾਰ ਮੀਟਿੰਗ ਕਰੇ ਜਾਂ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਗੇ ਜਿਹੜੀ ਕਿ ਪੂਰੀ ਪਾਲਿਸੀ ਬਣਾਈ ਜਾਵੇ ਜਾਂ ਉਸ ਚੀਜ਼ ਨੂੰ ਅੱਗੇ ਵਧਾਇਆ ਜਾਵੇ, ਤਾਂ ਉਸ ਚੀਜ਼ ਨੂੰ ਲੈ ਕੇ ਹਦਾਇਤਾਂ ਨੇ। ਹਾਲਾਂਕਿ ਜਦੋਂ ਮੰਗਾਂ ਦੀ ਗੱਲ ਆਉਂਦੀ ਆ ਉਦੋਂ ਸਿੱਧੇ ਤੌਰ ਤੇ ਜੋ ਸਟੇਟ ਗਵਰਨਮੈਂਟ ਹੁੰਦੀਆਂ ਨੇ, ਕਿਉਂਕਿ ਸਿੱਧੇ ਤੌਰ ਤੇ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਨੇ, ਕਿਉਂਕਿ ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂਗਾ, ਇਹ ਪੂਰੇ ਇਹ ਹਿੰਦੁਸਤਾਨ ਦਾ ਅੰਦੋਲਨ ਹੈ।
ਜੀ
ਇੱਥੇ ਕਹਿ ਸਕਦੇ ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੇ ਬਾਕੀ ਬਹੁਤ ਸਾਰੀਆਂ ਸਟੇਟਾਂ ਤੋਂ ਕਹਿ ਸਕਦੇ ਕਿਸਾਨ ਜਿਹੜੇ ਪਹੁੰਚੇ ਹੋਏ ਨੇ ਅਤੇ ਇਸ ਕਰਕੇ ਮੰਗਾਂ ਸਿੱਧੇ ਤੌਰ ਤੇ ਕੇਂਦਰ ਨਾਲ ਸੰਬੰਧਿਤ ਨੇ। ਪਰ ਪਿਛਲੇ ਕਾਫੀ ਸਮੇਂ ਤੋਂ, ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਅਸੀਂ ਜਿਹੜੇ ਲਗਾਤਾਰ ਦੇਖ ਰਹੇ ਹਾਂ ਕਿ ਇੱਕ ਰਾਬਤਾ ਜਿਹੜਾ ਕਹਿ ਸਕਦੇ ਜੋ ਚੌਥੇ ਪੰਜਵੇਂ ਗੇੜ ਦੀ ਬੈਠਕ ਹੋਈ ਸੀਗੀ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਰਾਬਤਾ ਟੁੱਟ ਚੁੱਕਿਆ। ਇਲੈਕਸ਼ਨ ਤੋਂ ਬਾਅਦ ਕੋਈ ਵੀ ਰਾਬਤਾ ਜਾਂ ਕੋਈ ਵੀ ਮੀਟਿੰਗ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕਿਸਾਨਾਂ ਦੇ ਨਾਲ ਨਹੀਂ ਕੀਤੀ ਗਈ। ਦਸ ਮਹੀਨੇ ਤੋਂ ਵੱਧ ਸਮਾਂ ਕਿਸਾਨਾਂ ਨੂੰ ਜਿਹੜਾ ਇੱਥੇ ਬਾਰਡਰ ਤੇ ਡਟਿਆ ਹੋ ਗਿਆ ਤੇ ਦਸ ਮਹੀਨੇ ਤੋਂ ਵੱਧ ਦੇ ਸਮੇਂ ਦੇ ਵਿੱਚ ਸਿਰਫ ਚਾਰ ਤੋਂ ਪੰਜ ਗੇੜ ਦੀਆਂ ਬੈਠਕਾਂ ਹੋਈਆਂ ਹੋਣ ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ। ਪਰ ਹਜੇ ਤੱਕ ਹੁਣ ਜਦੋਂ ਕਿਸੇ ਦੇ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਬਿਆਨ ਜਿਹੜੇ ਆਉਣੇ ਸ਼ੁਰੂ ਹੋਏ ਨੇ ਪਿਛਲੇ ਦਿਨੀ, ਉਹਨਾਂ ਦਾ ਕਹਿਣਾ ਕਿ ਅਸੀਂ ਮੀਟਿੰਗ ਕਰਨ ਦੇ ਲਈ ਤਿਆਰ ਹਾਂ ਜਾਂ ਸਾਨੂੰ ਮੰਗ ਪੱਤਰ ਸੌਂਪਿਆ ਜਾਵੇ, ਅਸੀਂ ਖੁਦ ਜਿਹੜੀ ਮੀਟਿੰਗ ਕਰਵਾ ਕੇ ਆਵਾਂਗੇ, ਤਾਂ ਉਸ ਤੇ ਸਿੱਧੇ ਤੌਰ ਤੇ ਕਿਸਾਨਾਂ ਦਾ ਤਰਕ ਹੈ ਕਿ ਅਸੀਂ ਮੰਗ ਪੱਤਰ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਦੇ ਨਾਮ ਵੀ ਭੇਜ ਚੁੱਕੇ ਆ, ਦੇਸ਼ ਦੇ ਰਾਸ਼ਟਰਪਤੀ ਹੋਰਾਂ ਦੇ ਨਾਮ ਵੀ ਭੇਜ ਚੁੱਕੇ ਆ, ਹੋਰ ਜੋ ਵੱਖ-ਵੱਖ ਸੰਸਦ ਮੈਂਬਰ ਨੇ ਉਹਨਾਂ ਨੂੰ ਵੀ ਜਿਹੜੇ ਕਿ ਮੰਗ ਪੱਤਰ ਸੌਂਪ ਚੁੱਕੇ ਆ।
ਜੀ।
ਹਰੇਕ ਵਿਅਕਤੀ ਕੋਲ ਸਾਡਾ ਮੰਗ ਪੱਤਰ ਹੈ। ਤੁਸੀਂ ਉਹਨਾਂ ਮੰਗ ਪੱਤਰਾਂ ਦੇ ਆਧਾਰ ਤੇ ਚਾਹੇ ਮੀਟਿੰਗ ਨਹੀਂ ਵੀ ਕਰਨੀ ਨਾ ਕਰੋ, ਤੁਸੀਂ ਜੋ ਮਸਲਾ ਉਸ ਨੂੰ ਹੱਲ ਕਰੋ। ਜਿਸ ਤਰੀਕੇ ਨਾਲ ਤਿੰਨ ਖੇਤੀ ਕਾਨੂੰਨ ਵਾਪਸ ਲਏ ਗਏ ਸਨ, ਉਸੇ ਤਰਕ ਦੇ ਆਧਾਰ ਤੇ ਇਹ ਮੰਗਾਂ ਦਾ ਹੱਲ ਕਰੋ ਅਤੇ ਅਸੀਂ ਜਿਹੜਾ ਆਪਣਾ ਅੰਦੋਲਨ ਵਾਪਸ ਲੈ ਲੈਣ।
ਜੀ ਜੀ ਠੀਕ ਹੈ, ਠੀਕ ਹੈ ਕਮਲ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ। ਆਪਣੀ ਨਜ਼ਰ ਖਨੌਰੀ ਬਾਰਡਰ ਤੇ ਲਗਾਤਾਰ ਬਣਾਏ ਰੱਖੋ, ਪਲ ਪਲ ਦਾ ਅਪਡੇਟ ਅਸੀਂ ਤੁਹਾਡੇ ਤੋਂ ਲੈਂਦੇ ਰਵਾਂਗੇ। ਫਿਲਹਾਲ।